ਇਤਿਹਾਸਿਕ ਕਸਬਾ ਡੇਰਾ ਬਾਬਾ ਨਾਨਕ ਦੇ ਜੋੜੀਆਂ ਬਾਜ਼ਾਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਬੁੱਧਵਾਰ ਨੂੰ ਸਵੇਰੇ 8 ਵਜੇ ਦੇ ਕਰੀਬ ਨਕਾਬਪੋਸ਼ਾਂ ਦੇ ਵੱਲੋਂ ਸਟੋਰ ਦੇ ਮਾਲਕ ਤੇ ਗੋਲੀਆਂ ਚਲਾ ਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਮੈਡੀਕਲ ਸਟੋਰ ਦੇ ਮਾਲਕ ਰਣਦੀਪ ਸਿੰਘ ਬੇਦੀ ਨੂੰ ਪਿਛਲੇ ਸਮੇਂ ਤੋਂ 50 ਲੱਖ ਦੀ ਫਿਰੌਤੀ ਦੀ ਮੰਗ ਉਪਰੰਤ ਉਸ ਤੇ ਪੱਟ ਤੇ ਗੋਲੀ ਮਾਰ ਦਿੱਤੀ ਗਈ ਸੀ। ਇਸ ਤੋਂ ਬਾਅਦ ਮਾਲਕ ਨੂੰ ਸੁਰੱਖਿਆ ਵੀ ਦਿੱਤੀ ਗਈ ਸੀ, ਪਰੰਤੂ ਕੁਝ ਦਿਨਾਂ ਤੋਂ ਸੁਰੱਖਿਆ ਕਰਮਚਾਰੀ ਹਟਾ ਦਿੱਤੇ ਗਏ ਸੀ। ਤਾਂ ਅੱਜ ਸਵੇਰੇ ਜਦ ਮੈਡੀਕਲ ਸਟੋਰ ਦਾ ਮਾਲਕ ਆਪਣਾ ਮੈਡੀਕਲ ਸਟੋਰ ਖੋਲ੍ਹ ਕੇ ਸਫਾਈ ਕਰ ਰਿਹਾ ਸੀ, ਤਾਂ ਕੁਝ ਦੋ ਨੌਜਵਾਨਾਂ ਨੇ ਆ ਕੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ। ਪਤਾ ਲੱਗਾ ਹੈ ਕਿ ਗੋਲੀਆਂ ਅੱਖ ਨੇੜੇ ਲੱਗੀ ਅਤੇ ਹਾਲਤ ਗੰਭੀਰ ਬਣੀ ਹੋਈ ਹੈ। ਇਸ ਘਟਨਾ ਦੀ ਖਬਰ ਸੁਣਦਿਆਂ ਹੀ ਡੇਰਾ ਬਾਬਾ ਨਾਨਕ ਪੁਲਿਸ ਮੌਕੇ ਤੇ ਪਹੁੰਚ ਗਈ।
ਹਾਂਜੀ, ਉਹੀ ਮੈਂ ਦੇਖ ਰਿਹਾ ਹੁਣ ਮੌਕੇ ਤੇ ਆਇਆ, ਸਾਨੂੰ ਪਤਾ ਲੱਗਾ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ, ਉਹ ਸਾਰਾ ਚੈੱਕ ਕਰਾਂਗੇ। ਬਟ ਜੋ ਮੌਕੇ ਤੋਂ ਪਤਾ ਲੱਗਾ, ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ, ਸਾਨੂੰ ਇਨਫੋਰਮੇਸ਼ਨ ਨਹੀਂ ਆਈ।
ਕਿੰਨੇ ਫਾਇਰ ਹੋਏ?
ਪਹਿਲੇ ਇਹਨਾਂ ਕੋਲ ਸਿਕਿਉਰਿਟੀ ਹੈਗੀ ਸੀਗੀ, ਲੇਕਿਨ ਹੁਣ ਇਸ ਟਾਈਮ ਤੇ ਇਹਨਾਂ ਕੋਲ ਸਿਕਿਉਰਿਟੀ ਨਹੀਂ ਸੀ ਕਿਉਂਕਿ
ਹਾਂਜੀ ਹਾਂ, ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ, ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ, ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਿਟੀ ਦਾ ਸੀਗਾ, ਉਹ ਸਾਰਾ ਚੈੱਕ ਕਰਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਜੋ ਮੌਕੇ ਤੋਂ ਸਾਨੂੰ ਚਾਰ ਖੋਲ ਮਿਲੇ। ਜੀ ਜੀ ਹਾਂ, ਮੌਕੇ ਤੋਂ ਚਾਰ ਖੋਲ ਮਿਲੇ ਆ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਗੋਲੀ ਲੱਗੀ ਕਿੱਥੇ ਹੈ?
ਪਰ ਦੇਖੋ ਜੀ, ਇਹ ਹਜੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ। ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਲਿਮਿਨਰੀ ਜੋ, ਉਹ ਤੁਹਾਨੂੰ ਦਿੱਤੀ ਹੈਗੀ। ਇੱਕ ਵਾਰ ਅਸੀਂ ਸਾਰਾ ਵੈਰੀਫਾਈ ਕਰ ਲਈਏ, ਫਿਰ ਡਿਟੇਲਸ ਤੁਹਾਨੂੰ।
Thank you.
Sir, ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ?
ਹਾਂ, ਬਿਲਕੁਲ ਜੀ, ਸਾਡੀਆਂ ਟੀਮਾਂ ਆਲਰੇਡੀ ਲੱਗ ਗਈਆਂ ਤੇ ਮੈਂ ਦੇਖ ਰਿਹਾ ਸੀ ਸੀਸੀਟੀਵੀ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟਰੇਸ ਕਰਾਂਗੇ।
ਧੰਨਵਾਦ।